ਜਿਹਨੂੰ ਸਾਰੇ ਨਮਸਕਾਰਾਂ ਕਰਦੇ ਹਨ, ਵੱਡੇ ਵੱਡੇ ਦੇਵਤੇ ਵੀ, ਇੰਦਰ, ਮੁਨਿੰਦਰ, ਬ੍ਰਹਮਾ, ਵਿਸ਼ਨ, ਮਹੇਸ਼, ਹੱਥ ਜੋੜ ਕੇ ਖੜੇ ਹੋਏ ਜਦੋਂ ਮਹਾਰਾਜ ਆਏ ਹਨ।
ਜਯਤ ਸੋ।
ਮਹਾਰਾਜ ਤੁਸੀਂ ਰਾਵ ਰਾਘਵ ਕੁਲ ਆ ਕੇ ਰਾਵਣ ਨੂੰ ਮਾਰਨ ਵਾਲੇ ਵੀ ਤੁਸੀਂ ਹੋ ਆ। ਸ਼੍ਰੀ ਰਾਮਚੰਦਰ ਰੂਪ ਵਿੱਚ ਵੀ ਤੁਸੀਂ ਹੀ ਆਏ, ਤੁਸੀਂ ਹੀ ਆ ਕੇ ਰਾਵਣ ਨੂੰ ਮਾਰਿਆ ਹੈ। ਔਰ ਇਹ ਗੱਲ ਅਤ ਕਥਨੀ ਨਹੀਂ ਹੈ। ਸ਼੍ਰੀ ਪਟਨਾ ਸਾਹਿਬ ਜੀ ਦੀ ਧਰਤੀ, ਜਿਹੜਾ ਪੰਡਿਤ ਸੀ ਉਹ ਰੋਜ਼ ਪੰਡਿਤ ਸ਼ਿਵਦੱਤ ਮਹਾਰਾਜ ਜੀ ਨੂੰ, ਪਰਮੇਸ਼ਰ ਨੂੰ ਯਾਦ ਕਰਦਾ ਹੈ, ਰਾਮ ਦਾ ਉਪਾਸ਼ਕ ਸੀ, ਤੇ ਮਹਾਰਾਜ ਜੀ ਨੇ ਉਹਨੂੰ ਦਰਸ਼ਨ ਦਿੱਤੇ। ਬਹੁਤ ਵੱਡਾ ਪ੍ਰਸੰਗ ਹੈ। ਉਹ ਕਹਿੰਦਾ ਵੀ ਜੇ ਤੁਸੀਂ ਹੋ ਸਭ ਕੁਝ ਤਾਂ ਮੈਨੂੰ ਰਾਮ ਰੂਪ 'ਚ ਦਰਸ਼ਨ ਦਿਓ। ਤੇ ਇਹ ਪਟਨਾ ਸਾਹਿਬ ਦੀ ਧਰਤੀ ਐਸੀ ਧਰਤੀ ਹੈ ਜਿੱਥੇ ਰਾਮ ਦੇ ਰੂਪ 'ਚ ਵੀ ਦਰਸ਼ਨ ਦਿੱਤੇ।